ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ ਤੇ ਫੇਸਬੁੱਕ ਚੈਨਲ ਤੇ। ਤੇ ਅੱਜ ਦੀ ਵੀਡੀਓ ਫੇਰ ਲੈ ਕੇ ਆਏ ਜੀ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚੇ ਆ ਜੀ। ਦੇਖ ਸਕਦੇ ਹੋ ਤੁਸੀਂ, ਐਨ ਸਿਰਾ ਗੱਲਬਾਤ ਹੋਈ ਪਈ। ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚੇ ਆ ਜੀ। ਤੇ ਦੱਸਾਂਗੇ ਅੱਜ ਕੀ ਕੀ ਰੇਟ ਨੇ, ਕੀ ਟਰੈਕਟਰਾਂ ਦੀ ਕੰਡੀਸ਼ਨ ਰਹੀ ਹੈ ਜੀ। ਤੇ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜਿਵੇਂ ਹੈਗਾ ਸਵਰਾਜ ਖੜਾ ਜੀ 855, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ, 10 ਮਾਡਲ, 3,85,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਆ ਤੇ ਟਾਇਰ ਟੂਰ ਪੱਖੋਂ ਪੂਰਾ ਵਧੀਆ ਕੰਡੀਸ਼ਨ ਦੇ ਵਿੱਚ। ਓਰੀਜਨਲ ਟਰੈਕਟਰ ਹੈ ਸਾਰਾ, 80 ਤੋਂ 85 ਪੈਸੇ ਟਾਇਰ ਆ ਜੀ ਤੇ ਟਾਇਰ ਬਹੁਤ ਸਾਫ਼ ਪਏ ਆ ਜੀ। ਬਾਕੀ ਕੰਡੀਸ਼ਨ ਵੀ ਓਕੇ ਪਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਖੜੇ ਸਵਰਾਜ, ਇਹਦੀ ਵੀ ਕੰਡੀਸ਼ਨ ਤੇ ਦੇਖ ਸਕਦੇ ਹੋ, ਟਰੈਕਟਰ ਇਹ ਵੀ ਚੰਗਾ ਪਿਆ ਜੀ। ਦੇਖ ਸਕਦੇ ਹੋ ਵੀ ਟਰੈਕਟਰ ਚੰਗਾ ਪਿਆ। ਮਾਡਲ ਦੀ ਜੇ ਗੱਲ ਕਰੀਏ ਆਪਾਂ, 94 ਮਾਡਲ ਆ, 1,35,000 ਰੁਪਇਆ ਡਿਮਾਂਡ ਆ ਟਰੈਕਟਰ ਦੀ ਜੋ ਰੱਖੀ ਗਈ ਬਾਈ ਵੱਲੋਂ। ਟਾਇਰ ਟੂਰ ਦੇਖ ਸਕਦੇ ਹੋ, 70 ਤੋਂ 75 ਪੈਸੇ ਆ ਟਾਇਰ ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਬਾਕੀ ਓਰੀਜਨਲ ਟਰੈਕਟਰ ਹੀ ਦੇਖ ਸਕਦੇ, ਪੇਂਟ ਪੂੰਟ ਬੰਪਰ ਦੇਖ ਸਕਦੇ, ਘੋੜੇ ਵਾਲਾ ਬੰਪਰ ਆ, ਪੰਜਾਬ ਨੰਬਰ ਹੈ ਜੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਮਿੱਤਰੋ। ਤੇ ਬਾਕੀ ਇੱਧਰ ਖੜੇ ਸਵਰਾਜ 855, ਇਹਦੀ ਵੀ ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ ਵੀ ਤੇ ਓਰੀਜਨਲ ਟਰੈਕਟਰ ਆ। ਇਹ ਮਾਡਲ ਦੀ ਆਪਾਂ ਜੇ ਗੱਲ ਕਰੀਏ, 90 ਮਾਡਲ, 1,25,000 ਰੁਪਈਆ ਡਿਮਾਂਡ ਆ ਟਰੈਕਟਰ ਦੀ ਜੋ ਬਾਈ ਵੱਲੋਂ ਰੇਟ ਰੱਖਿਆ ਗਿਆ, 1,25,000 ਰੁਪਈਆ, ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਹੀ ਸੋਨਾਲੀਕਾ ਇੰਟਰਨੈਸ਼ਨਲ, ਦੇਖ ਸਕਦੇ ਹੋ, ਸਿਸਟਮ ਵਗੈਰਾ ਲੱਗਿਆ, ਫਾਈਬਰ ਵਾਲੀ ਛਤਰੀ ਆ ਜੀ। ਤੇ ਦੇਖ ਸਕਦੇ ਐਨ ਪੂਰੀ ਗੱਲਬਾਤ ਆ ਜੀ। DA 60 Sonalika, ਇਹਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਪਿਛਲੇ ਟਾਇਰਾਂ ਤੇ ਵੇਟ ਕਸੇ ਹੋਏ ਆ ਜੀ। ਤੇ ਟਾਇਰ ਟੱਪਾ ਤੁਸੀਂ ਦੇਖ ਸਕਦੇ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਟਰੈਕਟਰ ਤੇ ਪੇਂਟ ਪੂੰਟ ਵੀ ਪੂਰਾ ਸਾਫ਼ ਪਿਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਕਹਿਣ ਦਾ ਮਤਲਬ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਮਿੱਤਰੋ। ਤੇ ਇਹ 7 ਮਾਡਲ ਆ, 3,20,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਆ ਮਿੱਤਰੋ ਤੇ ਛੱਡਣ ਵਾਲਾ ਟਰੈਕਟਰ ਨਹੀਂ, ਦੇਖ ਸਕਦੇ ਹੋ। ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਮੋਗਾ ਟਰੈਕਟਰ ਮੰਡੀ ਜ਼ਰੂਰ ਇੱਕ ਵਾਰੀ ਗੇੜਾ ਮਾਰਨ, ਬਹੁਤ ਹੀ ਵਾਜਬ ਰੇਟਾਂ ਤੇ, ਜਾਇਜ਼ ਰੇਟਾਂ ਤੇ ਟਰੈਕਟਰ ਮਿਲਦੇ ਜੀ ਤੇ ਵਧੀਆ ਵਧੀਆ ਕੰਡੀਸ਼ਨ ਦੇ ਵਿੱਚ ਹੁੰਦੇ ਆ। ਤੇ ਦੇਖ ਸਕਦੇ ਹੋ ਤੁਸੀਂ, ਇੱਧਰ ਖੜਾ ਜੀ ਜਿਵੇਂ ਸਵਰਾਜ 735, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ। ਇਹ 94 ਮਾਡਲ ਹੈ, 1,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਇੰਜਨ ਗੇਅਰ ਬਿਲਕੁਲ ਓਕੇ ਹੈ ਜੀ, ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ। ਤੇ ਅੱਗੇ ਖੜਾ ਜੀ ਮਹਿੰਦਰਾ 475 DI, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਹ ਵੀ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਤੇ ਓਰੀਜਨਲ ਟਰੈਕਟਰ ਆ ਸਾਰਾ, 60 ਤੋਂ 65 ਪੈਸੇ ਟਾਇਰ ਆ ਜੀ ਇਹਦੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਪੇਂਟ ਪੂੰਟ ਮਾੜਾ ਮੋਟਾ ਫੇਟ ਹੋਇਆ ਵਾ, ਬਾਕੀ ਓਰੀਜਨਲ ਟਰੈਕਟਰ, ਇੱਕ ਮਾਡਲ, 1,45,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ। ਅੱਗੇ ਲੈ ਕੇ ਚੱਲਦੇ ਹਾਂ, ਸਵਰਾਜ 855 ਖੜਾ ਜੀ, ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਮਿੱਤਰੋ, ਜਮਾਂ ਨਵਾਂ ਟਰੈਕਟਰ ਆ, ਦੇਖ ਸਕਦੇ ਤੁਸੀਂ। MRF ਦੇ ਟਾਇਰ ਆ ਜੀ, ਪਿਛਲੇ MRF ਦੇ, ਅਗਲੇ ਅਪੋਲੋ ਦੇ ਟਾਇਰ ਆ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਕੋਕਾ ਪੀਸ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਮਾਡਲ ਦੀ ਜੇ ਗੱਲ ਕਰੀਏ, ਇਹ ਮਾਡਲ 20 ਹੈ, 6,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ, showroom condition tractor, original tractor ਆ ਸਾਰਾ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਜੀ HMT 911, ਆਹ ਦੇਖ ਸਕਦੇ ਹੋ ਮਿੱਤਰੋ, ਵਾਈਟ ਕਲਰ ਕੀਤਾ ਜੀ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਤੇ ਫਾਈਬਰ ਵਾਲੀ ਛਤਰੀ ਆ ਜੀ, ਦੇਖ ਸਕਦੇ ਹੋ ਤੁਸੀਂ। ਓਰੀਜਨਲ ਟਰੈਕਟਰ, ਟਾਇਰ ਟੱਪਾ ਦੇਖ ਸਕਦੇ ਹੋ। ਤੇ ਇਹ ਹੈਗਾ ਜੀ HMT 911, ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ, 75 ਮਾਡਲ ਹੈ, 1,70,000 ਰੁਪਏ ਡਿਮਾਂਡ ਆ। ਤੇ ਦੇਖ ਸਕਦੇ ਹੋ ਟਰੈਕਟਰ ਚੰਗਾ ਪਿਆ ਜੀ, ਵਧੀਆ ਹਾਲਤ ਦੇ ਵਿੱਚ ਪਿਆ। ਬਾਕੀ ਇੱਧਰ ਖੜਾ ਜੀ HMT 911, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ ਜੀ ਤੇ ਕੋਈ ਕਮੀ ਪੇਸ਼ੀ ਨਹੀਂ। MRF ਦੇ ਟਾਇਰ ਆ ਜੀ, ਟਾਇਰ ਨਵੇਂ ਆ ਜੀ, ਦੇਖ ਸਕਦੇ ਹੋ, ਵੱਡੇ ਟਾਇਰ ਆ, ਕੋਈ ਕਮੀ ਪੇਸ਼ੀ, ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ। ਤੇ ਇਹ ਹੈਗਾ ਜੀ 99 ਮਾਡਲ, 3,80,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ। ਇਹ ਵੀ ਦੇਖ ਸਕਦੇ HMT ਹੈ, ਇਹ 7 ਮਾਡਲ, 3,45,000 ਰੁਪਏ ਡਿਮਾਂਡ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਧੰਨਵਾਦ।